ਸੂਬੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਕਿਸੇ ਵੀ ਹੱਦ ਤੱਕ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ ਤਦ ਆਸੀਏ ਕਿ ਨੌਜਵਾਨ ਨੇ ਜਿਹੜੇ ਨਸ਼ੇ ਦੀ ਲਾਤ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਔਰ ਇਹਨਾਂ ਦੇ ਵੱਲੋਂ ਗੁਰਦੁਆਰਾ ਸਾਹਿਬ ਨੇ ਮੰਦਰਾ ਨਵੀਂ ਨਹੀਂ ਪਕਸ਼ਾ ਗਿਆ ਤਬੀਤੇ 3 ਦਿਨ ਪਹਿਲਾਂ ਚੋਰਾਂ ਦੇ ਵੱਲੋਂ ਮੰਦਰ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਦੱਸਦੀ ਕਿ ਚਾਰ ਅਲੱਗ-ਅਲੱਗ ਮੰਦਰਾਂ ਦੇ ਗੋਲਕ ਤੋੜੇ ਗਏ ਸੀ ਤੇ ਇਸ ਦੇ ਨਾਲ ਹੀ ਮਾਤਾ ਰਾਣੀ ਦੇ ਉੱਤੇ ਜੋ ਚੜਾਵਾ ਚੜਿਆ ਹੁੰਦਾ ਹੈ ਉਹ ਵੀ ਚੋਰੀ ਕਰ ਲਿਆ ਗਿਆ ਸੀ ਤੇ ਇਸ ਦੇ ਨਾਲ ਹੀ ਸੋਨੇ ਚਾਂਦੀ ਦੇ ਗਹਿਣੇ ਨੇ ਜਿਹੜੇ ਇਹਨਾਂ ਦੇ ਵੱਲੋਂ ਚੋਰੀ ਕਰ ਲਏ ਗਏ ਸੀ ਜਿਸ ਦੇ ਕਾਰਨ ਇਹਨਾਂ ਤੇ ਸ਼ਿਕਾਇਤ ਦਰਜ ਕਰਵਾਈ ਤੇ ਸ਼ਿਕਾਇਤ ਦਰਜਵਾਤ ਨੂੰ ਦੱਸਿਆ ਕਿ ਪੁਲਿਸ ਦੇ ਹੱਥੋਂ ਵੱਡੀ ਕਾਮਯਾਬੀ ਲੱਗੀ ਹੈ 3 ਦਿਨਾਂ ਦੇ ਅੰਦਰ ਚੋਰਾਂ ਨੂੰ ਕਾਬੂ ਕਰ ਲਿਆ ਗਿਆ ਤੇ ਇਹਨਾਂ ਚੋਰਾਂ ਦੇ ਕੋਲੋਂ ਕੋਈ ਵੀ ਸਮਾਨ ਜਿਹੜਾ ਬਰਾਮਦ ਨਹੀਂ ਹੋਇਆ ਪਰ ਪੁਲਿਸ ਐਜੰਸੀ ਮੰਦਰ ਦੇ ਪੁਜਾਰੀ ਤੇ ਬਾਕੀ ਲੋਕਾਂ ਨੂੰ ਆਸ਼ਵਾਸਨ ਦਿਵਾਉਂਦੀ ਹੈ ਕਿ ਜਲਦੀ ਇਹਨਾਂ ਦੇ ਪਾਸੋਂ ਸਮਾਨ ਜਿਹੜਾ ਬਰਾਮਦ ਕਰ ਲਿਆ ਜਾਏਗਾ ਮੇਰਾ ਨਾਮ ਵਰਨੁਮਾਇਨ ਲਾਲਦਵਾਰਾ ਉਮਰਪੁਰਾ ਮੰਦਿਰ ਚੋਂ ਮੈਂ ਪ੍ਰਧਾਨ ਆ ਜੀ ਉਥੋਂ ਦਾ ਮੁਖ ਸੇਵਾਦਾਰ ਮੈਂ ਕਿਤੇ ਬਾਹਰ ਗਿਆ ਸੀ ਮੇਰੇ ਮਗਰੋਂ ਮੰਗੀ ਮੰਦਿਰ ਦੇ ਵਿੱਚ ਚੋਰੀ ਹੋਈ ਹੈ ਠੀਕ ਹੈ ਜੀ ਕੋਈ 200 ਮੀਟਰ ਦੀ ਦੂਰੀ ਦੇ ਉੱਤੇ ਗੋਲਕਾਂ ਚਾਰ ਗੋਲਕਾਂ ਸੀ ਮੰਦਿਰ ਦੀ ਅੰਦਰ ਉਹ ਲੈ ਗਏ ਨੇ ਕੱਢ ਕੇ ਤੇ ਗੋਲਕਾਂ ਤੋੜ ਕੇ ਉਹਨਾਂ ਨੇ ਪੈਸੇ ਪੂਸੇ ਡੀਵੀਆਰ ਵੀ ਸੀ ਮੰਦਿਰ ਚ ਉਹ ਵੀ ਲੈ ਗਏ ਨੇ ਏ ਬਾਕੀ ਪੁਲਿਸ ਪ੍ਰਸ਼ਾਸਨ ਦਾ ਹੀ ਦਿলো ਧੰਨਵਾਦ ਕਰਦੇ ਆ ਕਿ ਉਹਨਾਂ ਨੇ 3 ਦਿਨਾਂ ਦੇ ਵਿੱਚ ਵਿੱਚ ਹੀ ਚੋਰਾਂ ਨੂੰ ਕਾਬੂ ਕਰਕੇ ਦਿਨ ਰਾਤ ਮਿਹਨਤ ਕੀਤੀ ਹੈ ਸੀਐਸਟਾਫ ਵਾਲੇ ਵੀ ਆਏ ਸੀ ਐਸਐਸਪੀ ਸਾਹਿਬ ਵੱਲੋਂ ਵੀ ਬਹੁਤ ਧੰਨਵਾਦ ਦਿਆਂ ਕਿ ਉਹਨਾਂ ਨੇ ਵੀ ਬੜਾ ਭਰਾਲਾ ਕੀਤਾ ਹੈ ਇਹਦੇ ਵਿੱਚ ਹਾਂਜੀ ਤੇ ਬਾਕੀ ਚੋਰ ਫੜ ਲਏ ਗਏ ਨੇ ਤੇ ਚੋਰਾ ਕੋਹਣ ਅਗਲੀ ਕਾਰਵਾਈ ਜਿਹੜੇ ਆ ਸਾਡੇ ਚੌਂਕੀ ਇੰਚਾਰਜ ਅਰਮਨ ਸਟੇਟ ਅਰਜਿੰਦਰ ਸਿੰਘ ਜੀ ਉਹਨਾਂ ਨੇ ਆਪਣਾ ਰਮਾਨ ਲੈ ਆਏ ਹੁਣ ਉਹ ਅੱਗੋਂ ਮਕੀ ਥੋੜੀ ਬੋਤੀ ਹਰੇ ਰਿਕਵਰੀ ਕਰਦੇ ਵੇ ਨੇ ਤੇ ਉਹਨਾਂ ਰਿਮਾਂਡ ਤੇ ਹੀ ਬਾਕੀ ਰਿਕਵਰੀ ਕਰਕੇ ਸਾਨੂੰ ਸਾਰਾ ਉਪਰਾਲਾ ਉਹ ਦੱਸਣਗੇ ਕਿ ਕੀ ਰਿਕਵਰ ਹੋਇਆ ਕੀ ਨਹੀਂ ਹੋਇਆ ਕੱਲੀਆਂ ਸੀ ਮਾਤਾ ਦਾ ਸ਼ਿੰਗਾਰ ਸੀ ਮਾਤਾ ਦਾ ਸ਼ਿੰਗਾਰ ਸੀ ਚਾਂਦੀ ਦੇ ਆ ਮਾਤਾ ਦਾ ਸ਼ਿੰਗਾਰ ਸੀ ਨਾਲੇ ਇੱਕ ਉਹਨਾਂ ਨੇ ਬੇਦ ਦੀ ਕਰਨ ਦੀ ਵੀ ਕੋਸ਼ਿਸ਼ ਪੂਰੀ ਕੀਤੀ ਆ ਕਿ ਤਰਸ਼ੂਲ ਵੀ ਮਾਤਾ ਦਾ ਲਾ ਕੇ ਬਾਹਰ ਸੁੱਟਿਆ ਉਹਦੇ ਨਾਲ ਹੀ ਗੋਲਕਾਂ ਤੋੜੀਆਂ ਤਰਸ਼ੂਲ ਦੀਆਂ ਕੀਤਾ ਗਿਆ ਆ ਤੇ ਇੱਕ ਮੰਦਰ ਦੇ ਅੰਦਰ ਗੋਲਕ ਉਹ ਵੀ ਤੋੜੀ ਗਈ ਆ ਮੰਦਰ ਦੇ ਅੰਦਰ ਹੀ ਹੈ ਉਹ ਗੋਲ ਉਹ ਵੀ ਤੋੜੀ ਗਈ ਆ ਪਰ ਉਹਦੇ ਵਿੱਚੋਂ ਚਲੋ ਜਿੰਨਾ ਵੀ ਉਹਨਾਂ ਨੇ ਸਮਾਨ ਸਾਡਾ ਘਰ ਤੋਂ ਘੱਟ ਵੀ 1.5 ਲੱਖ ਰੁਪਏ ਦਾ ਨੁਕਸਾਨ ਹੋਇਆ ਅਸੀਂ ਜ਼ਿਆਦਾ ਨਹੀਂ ਕਹਿੰਦੇ ਕਿਉਂਕਿ ਸਾਨੂੰ ਪਤਾ ਹੈ ਕਿ ਸਾਡੀ ਮੰਦਰ ਦੀਆਂ ਗੋਲਕਾਂ 'ਚ 2 ਮਹੀਨੇ ਬਾਅਦ ਰੁਪਇਆ 70-80 ਹਜ਼ਾਰ ਨਿਕਲਦਾ ਸੀ 670 ਹਜ਼ਾਰ ਰੁਪਇਆ ਸਾਡੇ ਮਗੀ ਮੰਦਰ 'ਚੋਂ ਆ ਜਾਂਦਾ ਸੀ ਤੇ ਬਾਕੀ ਸ਼ਿੰਗਾਰ ਦਾ ਸਮਾਨ ਹੈ ਮਾਤਾ ਦਾ ਬਾਕੀ ਹੋਰ ਵੀ ਇੱਕ ਦੋ ਆਟਮੇ ਆ ਉਹ ਵੀ ਅਸੀਂ ਆਪਣੀ ਵੈਰੀਫਾਈ ਕਰਦੇ ਬਈ ਮੰਦਰ ਜੇ ਕਿ ਕੀ ਕੀ ਗਿਆਪ ਹੋਇਆ ਉਹ ਸਾਰਾ ਹੀ ਆਪਣਾ ਆਰਮਨ ਸਟੇਟ 'ਚੋਂ ਕੀ ਇੰਚਾਰਜ ਸਾਹਿਬ ਨੂੰ ਦੱਸ ਸਕਦਾ ਹੈ ਬਾਕੀ ਉਹਨਾਂ ਦੇ ਹੁਣ ਭਰੋਸਾ ਹੈ ਪੂਰਾ ਕਿ ਜੇ ਉਹ 3 ਦਿਨਾਂ ਦੇ ਵਿੱਚ ਚੋਰ ਵੀ ਫੜ ਸਕਦੇ ਤੇ ਸਾਡਾ ਪਿਆ ਹੈ ਵੀ ਰਿਕਵਰ ਮੰਦਰ ਦਾ ਸ਼ਰਦਾ ਦੇ ਨਾਲ ਲੋਕਾਂ ਨੇ ਪਿਆ ਚੜਾਇਆ ਉਹ ਮੰਦਰ ਦੇ ਵਿੱਚ ਹੀ ਲੱਗਦਾ ਆ ਤੇ ਬਾਕੀ ਇਹ ਬੜੀ ਮਾੜੀ ਘਟਨਾ ਹੈ ਕਿ ਇਹ ਜਿਹੜੇ ਲੋਕੀ ਨੇ ਹੁਣ ਮੰਦਰਾਂ ਨੂੰ ਤੇ ਗੁਰਦੁਆਰਿਆਂ ਨੂੰ ਵੀ ਨਹੀਂ ਬਖਸ਼ਦੇ ਤਾਰਗੇਟ ਜਿਹੜਾ ਇਹ ਮੰਦਰਾਂ ਨੂੰ ਵੀ ਗੁਰਦੁਆਰਿਆਂ ਨੂੰ ਕਰਦੇ ਪਏ ਨੇ ਬਾਕੀ ਇੱਕ ਸਮਝੋ ਕਿ ਧਾਰਮਿਕ ਸਥਾਨਾਂ ਨੂੰ ਛੇੜਦੇ ਪਏ ਨੇ ਪਰ ਇਹ ਬੜੀ ਮੰਦ ਮੰਦਭਾਗੀ ਮਗੀ ਘਟਨਾ ਹੈ ਇਹ ਕਿ ਇਹ ਹੋਣਾ ਨਹੀਂ ਚਾਹੀਦਾ ਅਸੀਂ ਤੇ ਪੁਲਿਸ ਪ੍ਰਸ਼ਾਸਨ ਅੱਗੇ ਇਹੀ ਕਰਦੇ ਆ ਕਿ ਥੋੜਾ ਜਿਹਾ ਰਹਾ ਨੂੰ ਸ਼ਕਤੀ ਵਿਧਾਈ ਜਾਏ। ਕਿ 3-4 ਦਿਨ ਪਹਿਲਾਂ ਸਾਡੇ ਮੰਦਰ ਵਿੱਚ ਚੋਰੀ ਹੋਈ ਆ। ਤਕਰੀਬਨ 4 ਗੋਲਕਾਂ ਮੰਦਰ ਵਿੱਚੋਂ ਚੁੱਕ ਕੇ ਕੋਈ 200 200 ਮੀਟਰ ਦੇ ਦੂਰੀ ਤੇ ਉਹਨਾਂ ਚੋਰੀ ਆਈਆਂ। ਉਹਰੇ ਵਿੱਚੋਂ ਸਾਰੇ ਪੈਸੇ ਕੱਢ ਕੇ ਲੈ ਗਏ। ਆਪਾਂ ਪੁਲਿਸ ਪ੍ਰਵਾਸਨ ਨੂੰ ਦਰਖਾਸਤ ਕੀਤੀ। ਉਹਨਾਂ ਨੇ ਤਿੰਨਾ ਚੌ ਦਿਨਾਂ ਵਿੱਚ ਬਹੁਤ ਹੀ ਮਿਹਨਤ ਕਰਕੇ ਜਿੰਨਾ ਵੀ ਪੁਲਿਸ ਮਹਿਕਮਾ ਚਾਹੇ ਸੀ ਸਟਾਫ ਐ ਚਾਹੇ ਹੋਰ ਵੀ ਪੁਲਸ ਮੈਂ ਕਹਾਂ ਜਿੰਨਾ ਵੀ ਹੈ ਸਾਰੇ ਸਟਾਫ ਨੇ ਮਿਹਨਤ ਕਰਕੇ ਉਹ ਜਿੰਨਾ ਵੀ ਜੋ ਵੀ ਚੋਰੀ ਬਰਾਮਦ ਕੀਤਾ ਦੋ ਰਾ ਮੁਰਜ਼ਮ ਫੜਲੇ ਆ ਉਹਨਾਂ ਕੋਲੋਂ ਥੋੜੀ ਬਹੁਤਾ ਮਾਲਮਤਾ ਵੀ ਮਿਲਿਆ ਹੈ ਬਾਕੀ ਥੋੜਾ ਬੜਾ ਹੋਰ ਮਿਲੇਗਾ ਬਾਕੀ ਉਹਨਾਂ ਨੇ ਰਿਮਾਂਡ ਲੈ ਲਿਆ ਹੈ ਜਿਹੜਾ ਜੋ ਵੀ ਹੋਰ ਕੁਝ ਹੋਏਗਾ ਉਹ 34 ਦਿਨਾਂ ਵਿੱਚ ਸਾਨੂੰ ਉਹ ਕਹਿੰਦੇ ਤੁਹਾਨੂੰ ਬਾਕੀ ਜੋ ਵੀ ਹੋਏਗਾ ਤੁਹਾਨੂੰ ਦੱਸਾਂਗੇ ਜੈ ਸ਼੍ਰੀ ਭਾਲਾ ਜੀ ਤਿੰਨ ਦਿਨ ਪਹਿਲਾਂ ਸ਼੍ਰੀ ਬਾਬਾ ਲਾਲ ਦੇਵ ਜੀ ਮੰਦਿਰ ਹੈ ਉਮਰਪੁਰੇ ਚੌਂਕ ਦੇ ਲਾਗੇ ਉੱਥੇ ਚੋਰੀ ਹੋਈ ਸੀ ਗੁਰਕਾ ਦੀ ਉਹ ਸੀਐਸਟਾਫ ਦੇ ਮੱਤੇ ਦੇ ਨਾਲ ਹਾਂ ਉਹ ਬੰਦੇ ਟਰੇਸ ਕਰ ਲਏ ਆ ਤੇ ਬਾਕੀ ਤਕਰੀਰ ਜਾਰੀ ਦੋ ਬੰਦੇ ਦਿੱਤੇ ਕੋਈ ਇਹਦਾ ਪਤਾ ਲੱਗਾ ਜੀ ਇਹ ਕਿਸ ਤਰ੍ਹਾਂ ਦੇ ਤੌਰ ਤੇ ਇਹ ਗੇੜਨਾ ਵੀ ਰਸ ਨਹੀਂ ਜੀ ਉਹ ਹੁਣ ਦਾ ਮੈਡੀਕਲ ਟੈਸਟ ਦੇੇ ਕਰਾਉਣ ਵਾਸਤੇ ਗਏ ਆ ਤੇ ਹੁਣ ਟੈਸਟ ਹੋਣ ਤੇ ਪਤਾ ਲੱਗੇਗਾ ਹਾਂਜੀ ਟੈਸਟ ਪੂਰਾ ਹੋਣ ਤੇ ਨਹੀਂ ਇਹ ਤੇ ਹੁਣ ਟੈਸਟ ਪੂਰਾ ਹੋਣ ਤੇ ਪਤਾ ਲੱਗੇਗਾ ਜੀ ਮੈਡੀਕਲ ਕਰਾਉਣ ਵਾਸਤੇ ਗਏ ਆ ਉਨ ਤੇ ਪਤਾ ਲੱਗੇਗਾ ਲੱਕੇ ਚ ਬੜੇ ਕੋਈ ਕਵਰੀ ਹੋਈ ਅਜੇ ਬਾਅਦ ਹੀ ਗਲਤ ਕਿੰਨੇ ਬੰਦੇ ਦੋ ਬੰਦੇ ਕੀ ਕਰ ਨੇ ਅਜੇ ਉਹ ਰੈਸਟ ਕੀਤਾ ਕੋਚ ਮਾਜੋ ਦਾਲ ਚ ਪੇਸ਼ ਕਰਾਂਗੇ